ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੱਖਾਂਗੇ ਘੇਰੇ ਦੇ ਉੱਤੇ ਪਾਈਪਿੰਗ ਕਿਵੇਂ ਲਗਾਈ ਦੀ ਹੈ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਪਾਈਪਿੰਗ ਲਗਾਓਗੇ ਤਾਂ ਬਿਲਕੁਲ ਪਰਫੈਕਟ ਲੱਗੂਗੀ। ਸਭ ਤੋਂ ਪਹਿਲਾਂ ਦੋਨੋਂ ਪੱਲਿਆਂ ਨੂੰ ਬਰਾਬਰ ਕਰਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਘੇਰਾ ਨਾਪ ਲੈਣਾ ਤੇ ਇਸ ਤਰੀਕੇ ਨਾਲ ਚਾਰਾਂ ਪੱਲਿਆਂ ਦੇ ਉੱਪਰ ਬਰਾਬਰ ਕਰਕੇ ਕੱਟ ਲਗਾ ਦੇਣਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋਵੋਗੇ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਘੇਰਾ ਨਾਪਣ ਤੋਂ ਬਾਅਦ ਫਿਰ ਲੈਂਥ ਨਾਪਣੀ ਕਮੀਜ਼ ਦੀ, ਤੇ ਜਦੋਂ ਪਰਫੈਕਟ ਨਾਪ ਜਿੱਥੇ ਤੁਹਾਨੂੰ ਤਿਆਰ ਚਾਹੀਦੀ ਕਮੀਜ਼ ਉੱਥੋਂ ਤੱਕ ਜਿਹੜਾ ਹੈਗਾ ਆਪਾਂ ਕੱਟ ਲਗਾ ਦੇਣਾ ਹੈਗਾ ਤੇ ਚਾਰੇ ਪੱਲੇ ਬਰਾਬਰ ਆਪਾਂ ਕੱਟ ਲਗਾਵਾਂਗੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਲੈਂਥ ਦੀ ਤੇ ਘੇਰੇ ਦੀ। ਇਸ ਤੋਂ ਬਾਅਦ ਜਿਹੜਾ ਹੈਗਾ ਪ੍ਰੈਸ ਗਰਮ ਕਰਕੇ ਤੇ ਆਪਾਂ ਇਹਨਾਂ ਨੂੰ ਕਰਾਂਗੇ ਪ੍ਰੈਸ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਘੇਰੇ ਜਿਹੜੇ ਹੈਗੇ ਨੀਚੇ ਬਰਾਬਰ ਤੋਂ ਦੋਨੋਂ ਕੱਟ ਪਕੜਨੇ ਆ ਤੇ ਇਸ ਤਰੀਕੇ ਦੇ ਨਾਲ ਕਮੀਜ਼ ਨੂੰ ਫੋਲਡ ਕਰਕੇ ਤੇ ਇਹਨੂੰ ਆਪਾਂ ਕਰਾਂਗੇ ਪ੍ਰੈਸ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਆ ਚੌਕ ਹੈਗੇ ਜਿਹੜੇ ਸਾਈਡ ਵਾਲੇ, ਤੇ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਕਰਾਂਗੇ ਪ੍ਰੈਸ। ਨੀਚੇ ਵਾਲਾ ਕੱਟ ਪਕੜ ਕੇ ਘੇਰੇ ਵਾਲਾ ਤੇ ਇਹ ਉੱਪਰੋਂ ਹਿੱਪ ਤੋਂ ਪਕੜ ਕੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਪ੍ਰੈਸ ਕਰਾਂਗੇ। ਠੀਕ ਹੈ ਜੀ, ਤੇ ਪੂਰਾ ਤੇਜ਼ ਕਰੀਜ਼ਾਂ ਬਣਾਵਾਂਗੇ ਤਾਂ ਕਿ ਜਿਹੜਾ ਹੈਗੇ ਨਿਸ਼ਾਨੀ ਉੱਪਰ ਲੱਗ ਜਾਵੇ ਤੇ ਆਪਾਂ ਜਿਹੜੀ ਹੈਗੀ ਪਾਈਪਿੰਗ ਲਗਾਉਣੀ ਹੈ ਤੇ ਆਸਾਨ ਹੋ ਜਾਵੇ। ਇਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਕਰੀਜ਼ਾਂ ਦੇਖ ਪਾ ਰਹੇ ਹੋਵੋਗੇ ਤੇ ਕਰੀਜ਼ਾਂ ਲੱਗ ਚੁੱਕੀਆਂ। ਇਹ ਬਿਲਕੁਲ ਸਹੀ ਤਰੀਕਾ ਹੈਗਾ ਤੇ ਇਸ ਤਰੀਕੇ ਦੇ ਨਾਲ ਜੇ ਤੁਸੀਂ ਨਿਸ਼ਾਨੀਆਂ ਲਗਾ ਕੇ ਤੇ ਤੁਸੀਂ ਪਾਈਪਿੰਗ ਲਗਾਓਗੇ ਤੇ ਤੁਹਾਡੇ ਘੇਰੇ ਦੇ ਵਿੱਚ ਜਾਂ ਚੌਕ ਦੇ ਉੱਪਰ ਕਿਤੇ ਵੀ ਹੈਗੀ ਆ ਪਾਈਪਿੰਗ ਵੱਧ ਘੱਟ ਵਗੈਰਾ ਜਿਹੜੀ ਨਹੀਂ ਲੱਗੂਗੀ। ਕਰੀਜ਼ਾਂ ਤੁਸੀਂ ਦੇਖ ਪਾ ਰਹੇ ਹੋਵੋਗੇ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀਆਂ ਹੈਗੀਆਂ ਆਪਣੀਆਂ ਬਣ ਚੁੱਕੀਆਂ। ਇਹਨਾਂ ਕਰੀਜ਼ਾਂ ਦੇ ਉੱਪਰ ਹੀ ਜਿਹੜਾ ਆਪਾਂ ਹੈਗਾ ਕੰਮ ਕਰਨਾ ਹੈਗਾ। ਠੀਕ ਹੈ ਜੀ, ਤੇ ਇਹ ਤਰੀਕਾ ਹੈਗਾ ਜਿਹੜਾ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਹੈਗਾ। ਇਸ ਤਰੀਕੇ ਦੇ ਨਾਲ ਜੇ ਤੁਸੀਂ ਪਾਈਪਿੰਗ ਲਗਾਓਗੇ ਤਾਂ ਬੈਸਟ ਲੱਗੂਗੀ ਤੇ ਬਿਗਨਰ ਵੀ ਹੈਗੇ ਆ ਜਿਹੜੇ ਉਹ ਇਸ ਤਰੀਕੇ ਦੇ ਨਾਲ ਜਿਹੜੇ ਹੈਗੇ ਪਾਈਪਿੰਗ ਬਹੁਤ ਆਸਾਨੀ ਨਾਲ ਜਿਹੜੇ ਹੈਗੇ ਲਾਉਣਾ ਸਿੱਖ ਸਕਦੇ ਆ। ਠੀਕ ਹੈ ਜੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਬਣੇ ਰਵਾਂਗੇ ਤੇ ਆਓ ਚੱਲੀਏ ਆਪਾਂ ਵੀਡੀਓ ਦੇ ਵੱਲ ਤੇ ਆਪਾਂ ਸਿੱਖੀਏ ਮਸ਼ੀਨ ਤੇ ਕਿਵੇਂ ਲਗਾਉਣੀ ਹੈ ਪਾਈਪਿੰਗ। ਤੇ ਹਾਂਜੀ, ਆਪਾਂ ਮਸ਼ੀਨ ਦੇ ਉੱਪਰ ਆ ਚੁੱਕੇ ਹਾਂ ਤੇ ਇੱਧਰ ਆਪਾਂ ਹਿੱਪ ਤੋਂ ਸਟਾਰਟ ਕਰਾਂਗੇ। ਠੀਕ ਹੈ ਜੀ, ਤੇ ਸਿੱਧਾ ਪਾਸਾ ਜਿਹੜਾ ਹੈਗਾ ਕਮੀਜ਼ ਦਾ ਇਹਨੂੰ ਆਪਾਂ ਸਿੱਧਾ ਉੱਪਰ ਰੱਖਣਾ ਤੇ ਜਿਹੜੀ ਪਾਈਪਿੰਗ ਜਾਂ ਲੈਸ ਜੋ ਵੀ ਤੁਸੀਂ ਲਗਾ ਰਹੇ ਹੋ ਇਹ ਉਲਟੀ ਕਰਕੇ ਉੱਪਰ ਰੱਖਣੀ ਹੈ। ਠੀਕ ਹੈ ਜੀ, ਮਤਲਬ ਇਹਨੂੰ ਪੁੱਠਾ ਕਰਕੇ ਉੱਪਰ ਰੱਖਣਾ ਤੇ ਇਸ ਤਰੀਕੇ ਦੇ ਨਾਲ ਕਰੀਜ਼ ਦੇ ਉੱਪਰ ਉੱਪਰ ਜਿਹੜਾ ਹੈਗਾ ਇਹਨੂੰ ਆਪਾਂ ਸੀਨ ਨੂੰ ਲਗਾਵਾਂਗੇ। ਇਸ ਤਰੀਕੇ ਦੇ ਨਾਲ ਕਰੀਜ਼ ਦੇ ਬਿਲਕੁਲ ਉੱਪਰ ਰੱਖ ਕੇ ਜਿਹੜਾ ਹੈਗਾ ਆਪਾਂ ਸੀਨ ਜਿਹੜੀ ਕਰੀਜ਼ ਦੇ ਉੱਪਰ ਉੱਪਰ ਆਉਣੀ ਚਾਹੀਦੀ ਹੈ। ਠੀਕ ਹੈ ਜੀ, ਕਮੀਜ਼ ਦਾ ਪੱਲਾ ਜਿਹੜਾ ਆਪਣਾ ਸਿੱਧਾ ਤੇ ਪਾਈਪਿੰਗ ਆਪਣੀ ਜਿਹੜੀ ਹੈਗੀ ਉੱਪਰ ਇਹ ਪੁੱਠੀ ਹੈ। ਤੇ ਇੱਥੇ ਆ ਕੇ ਜਿਹੜਾ ਹੈਗਾ ਆਪਾਂ ਘੇਰੇ ਦਾ ਜਿਹੜਾ ਨਿਸ਼ਾਨ ਲਗਾਇਆ ਸੀ, ਘੇਰਾ ਨਾਪ ਕੇ ਤੇ ਇੱਥੇ ਜਿਹੜੀ ਹੈਗੀ ਲੈਂਥ ਨਾਪ ਕੇ ਜਿਹੜੀ ਆਪਣੀ ਇੱਥੇ ਚਕੋਰ ਬਣ ਗਿਆ, ਇੱਕ ਜਿਹੜੀ ਚੌਰਸ ਡੱਬੀ ਬਣ ਗਈ ਜਿਹੜੀ, ਇੱਥੋਂ ਆਪਾਂ ਮੁੜ ਜਾਣਾ ਹੈਗਾ, ਸਿੱਧਾ ਨਹੀਂ ਅੱਗੇ ਜਾਣਾ। ਠੀਕ ਹੈ ਜੀ, ਇੱਥੋਂ ਤੱਕ ਬਿਲਕੁਲ ਆਪਣਾ ਲੈਂਥ ਦੀ ਕਰੀਜ਼ ਤੱਕ ਜਿਹੜਾ ਹੈਗਾ ਆਪਾਂ ਮਸ਼ੀਨ ਨੂੰ ਚਲਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਧਰ ਨੂੰ ਆਪਾਂ ਬਿਨਾਂ ਪਾਈਪਿੰਗ ਨੂੰ ਕੱਟੇ ਉੱਥੋਂ ਪਾਈਪਿੰਗ ਨੂੰ ਇੱਧਰ ਨੂੰ ਮੋੜ ਦੇਵਾਂਗੇ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਬਿਲਕੁਲ ਬਰਾਬਰ ਤੱਕ ਆਪਾਂ ਕਰੀਜ਼ ਦੇ ਆਵਾਂਗੇ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਮੀਜ਼ ਨੂੰ ਘੁਮਾਉਂਦੇ ਹੋਏ ਤੇ ਜਿਹੜਾ ਹੈਗਾ ਇੱਧਰਲੀ ਸਾਈਡ ਤੋਂ ਉਂਗਲ ਨਾਲ ਜਿਹੜਾ ਹੈਗਾ ਲੈਸ ਨੂੰ ਇੱਧਰ ਚੱਕ ਦੇਣਾ ਹੈਗਾ ਤੇ ਇਸ ਤਰੀਕੇ ਨਾਲ ਘੁਮਾ ਕੇ ਲੈਸ ਨੂੰ ਆਪਾਂ ਬਿਲਕੁਲ ਕਰੀਜ਼ ਦੇ ਉੱਪਰ ਫੇਰ ਸੈੱਟ ਕਰਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਘੇਰੇ ਦੇ ਉੱਪਰ ਵੀ ਜਿਹੜੀ ਹੈਗੀ ਹੈ ਲੈਸ ਇਹ ਲਗਾਵਾਂਗੇ ਤੇ ਬਿਲਕੁਲ ਕਰੀਜ਼ ਦੇ ਉੱਪਰ ਉੱਪਰ ਲਿਆਉਣਾ ਹੈਗਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਇੱਥੇ ਜਦੋਂ ਪਹੁੰਚਾਂਗੇ ਆਪਾਂ, ਠੀਕ ਹੈ ਜੀ, ਇਹ ਤੁਹਾਨੂੰ ਘੇਰੇ ਦਾ ਜਿਹੜਾ ਹੈਗਾ, ਸੌਰੀ ਲੈਂਥ ਦਾ ਜਿਹੜੇ ਹੈਗੇ ਕਰੀਜ਼ ਦਿਖ ਰਹੀ ਹੈ, ਇਹ ਆ ਗਈ ਆਪਣੀ ਜਿਹੜੀ ਹੈਗੀ ਆ ਘੇਰੇ ਦੀ ਜਿਹੜੀ ਕਰੀਜ਼ ਹੈਗੀ ਆ। ਇੱਥੋਂ ਤੱਕ ਆਪਾਂ ਆਵਾਂਗੇ ਤੇ ਫਿਰ ਉੱਪਰ ਨੂੰ ਜਿਹੜਾ ਹੈਗਾ ਕਰੀਜ਼ ਦੇ ਉੱਪਰ ਉੱਪਰ ਆਪਾਂ ਲੈਸ ਲਗਾਵਾਂਗੇ। ਇਸੇ ਤਰੀਕੇ ਨਾਲ ਜਿਹੜੇ ਦੋਨੋਂ ਪੱਲੇ ਆਪਾਂ ਰੈਡੀ ਕਰ ਲੈਣੇ ਆ। ਹਾਂਜੀ, ਦੋਨੋਂ ਪੱਲਿਆਂ ਦੇ ਉੱਪਰ ਆਪਣੀ ਜਿਹੜੀ ਹੈਗੀ ਆ ਪਾਈਪਿੰਗ ਲੱਗ ਚੁੱਕੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਕੱਪੜੇ ਨੂੰ ਫੋਲਡ ਕਰਨਾ ਤੇ ਲੈਸ ਦੇ ਉੱਪਰ ਰੱਖਣਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਇੱਕ ਲੈਸ ਦੇ ਸਾਈਡ ਤੇ ਬਾਰਡਰ ਬਣਿਆ ਹੁੰਦਾ ਜਿਹਦੇ ਉੱਪਰ ਆਪਾਂ ਸਿਲਾਈ ਲਾਉਣੇ ਆ, ਉਸ ਨੂੰ ਆਪਾਂ ਲੁਕਾ ਦੇਣਾ ਤੇ ਉੱਪਰਲੀ ਸਾਈਡ ਫੋਲਡ ਕਰਕੇ ਕੱਪੜਾ ਤੇ ਆਪਾਂ ਪਹੁੰਚਾਂਗੇ ਤੇ ਨੀਚੇ ਤੱਕ। ਨੀਚੇ ਜਿਹੜਾ ਹੈਗਾ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਘੇਰੇ ਦੇ ਕੱਟ ਤੱਕ ਆਪਾਂ ਜਿਹੜੀ ਹੈਗੀ ਕੱਪੜੇ ਦੀ ਫੋਲਡਿੰਗ ਕਰਨੀ ਹੈਗੀ ਹੈ, ਠੀਕ ਹੈ ਜੀ। ਤੇ ਆਪਾਂ ਸਿੱਧਾ ਹੀ ਸੀਨ ਨੂੰ ਜਿਹੜਾ ਹੈਗਾ ਕਿਸੇ ਪਾਸੇ ਆਪਾਂ ਨਹੀਂ ਉਤਾਰਨਾ ਹੈਗਾ, ਸਿੱਧਾ ਹੀ ਆਪਾਂ ਸੀਨ ਲਗਾਵਾਂਗੇ ਘੇਰੇ ਦੇ ਕੱਟ ਤੱਕ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਸੈੱਟ ਕਰਕੇ ਪਕੜ ਲੈਣਾ ਤੇ ਜਿਹੜਾ ਹੈਗਾ ਬਿਲਕੁਲ ਕਿਨਾਰੀ ਦੇ ਉੱਪਰ ਜਿਹੜਾ ਹੈਗਾ ਆਪਾਂ ਸੀਨ ਲਗਾਵਾਂਗੇ ਕੁਛ ਇਸ ਤਰੀਕੇ ਦੇ ਨਾਲ। ਤੇ ਜਿਹੜਾ ਹੈਗਾ ਜਿਹੜਾ ਹੈਗਾ ਕਾਰਨਰ ਬਣਿਆ ਹੋਇਆ ਲੈਸ ਦਾ, ਇੱਥੇ ਵੀ ਜਿਹੜਾ ਹੈਗਾ ਤੁਸੀਂ ਬਹੁਤ ਹੀ ਕੇਅਰਫੁਲੀ ਜਿਹੜਾ ਹੈਗਾ ਲੈਸ ਨੂੰ ਵਿੱਚ ਨਹੀਂ ਆਉਣ ਦੇਣਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਲੈਸ ਨੂੰ ਲਗਾਵਾਂਗੇ। ਤੇ ਇੱਕ ਪੱਲਾ ਜਿਹੜਾ ਆਪਣਾ ਰੈਡੀ ਹੋ ਚੁੱਕਿਆ। ਇਸੇ ਤਰੀਕੇ ਨਾਲ ਜਿਹੜੇ ਹੈਗੇ ਆ ਦੂਜੇ ਤਿੰਨ ਹਿੱਸੇ ਹੈਗੇ ਜਿਹੜੇ ਉਹਨਾਂ ਨੂੰ ਵੀ ਰੈਡੀ ਕਰ ਲੈਣਾ ਹੈਗਾ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਲੈਸ ਦੇ ਉੱਪਰ ਜਿਹੜਾ ਹੈਗਾ ਬਿਲਕੁਲ ਵੀ ਸੀਨ ਨਹੀਂ ਆਉਣ ਦੇਣੀ ਸਾਈਡ ਤੋਂ। ਤੇ ਚਾਰ ਪੱਲੇ ਜਿਹੜੇ ਆਪਣੇ ਰੈਡੀ ਹੋ ਚੁੱਕੇ ਆ। ਇਸ ਤੋਂ ਬਾਅਦ ਨੀਚੇ ਜਿਹੜਾ ਘੇਰਾ ਫੋਲਡ ਕਰਨ ਦੀ ਵਾਰੀ ਆ ਗਈ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਘੇਰਾ ਫੋਲਡ ਕਰਾਂਗੇ ਕੁਛ ਇਸ ਤਰੀਕੇ ਦੇ ਨਾਲ ਉੱਪਰ ਨੂੰ, ਜਿਵੇਂ ਆਪਾਂ ਲੈਸ ਸਾਈਡ ਤੋਂ ਆਪਾਂ ਛੁਪਾਈ ਹੈਗੀ ਆ ਉੱਪਰਲੀ ਸਾਈਡ ਬਾਰਡਰ, ਉਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਘੇਰੇ ਵੀ ਜਿਹੜਾ ਹੈਗਾ ਨੀਚੇ ਤੋਂ ਸੀਨ ਲਗਾਉਣੀ ਸ਼ੁਰੂ ਕਰਾਂਗੇ ਕੁਛ ਇਸ ਤਰੀਕੇ ਦੇ ਨਾਲ। ਤੇ ਜਿਹੜਾ ਹੈਗਾ ਦੋਨੋਂ ਸਾਈਡਾਂ ਦੇ ਉੱਪਰ ਜਿਹੜਾ ਹੈਗਾ ਆਪਾਂ ਚੰਗੀ ਤਰ੍ਹਾਂ ਬੰਦ ਕਰ ਲਵਾਂਗੇ ਸਾਈਡ ਵਾਲਾ ਕੱਪੜਾ ਵੀ। ਇਸ ਤਰੀਕੇ ਨਾਲ ਲੈਸ ਦੇ ਬਾਰਡਰ ਨੂੰ ਛੁਪਾਉਂਦੇ ਹੋਏ ਤੇ ਆਪਾਂ ਲਗਾਵਾਂਗੇ ਸੀਨ। ਕੱਪੜੇ ਨੂੰ ਜਿਹੜਾ ਖਿਚਾਵ ਨਹੀਂ ਤੁਸੀਂ ਜ਼ਿਆਦਾ ਦੇਣਾ, ਕਿਉਂਕਿ ਕਾਟਨ ਹੁੰਦੀ ਹੈ ਥੋੜ੍ਹੀ ਸਟ੍ਰੈਚੇਬਲ ਹੁੰਦੀ ਹੈ ਜਾਂ ਕੋਈ ਹੋਰ ਕਈ ਕੱਪੜੇ ਸਟ੍ਰੈਚੇਬਲ ਹੁੰਦੇ ਆ, ਤਾਂ ਉਹਨਾਂ ਨੂੰ ਜ਼ਿਆਦਾ ਖਿੱਚ ਖਿੱਚ ਕੇ ਤੁਸੀਂ ਲੈਸ ਨਹੀਂ ਲਗਾਉਣੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਬੈਲੈਂਸ ਕਰਕੇ ਪਕੜਦੇ ਹੋਏ ਤੇ ਆਪਾਂ ਜਿਹੜੀ ਹੈਗੀ ਹੈ ਸੀਨ ਲਗਾਵਾਂਗੇ। ਜਦੋਂ ਆਪਾਂ ਐਂਡ ਤੱਕ ਪਹੁੰਚਾਂਗੇ ਤੇ ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਸਟਾਰਟ ਕੀਤਾ ਸੀ ਉਵੇਂ ਆਪਾਂ ਐਂਡ ਕਰਾਂਗੇ। ਇਸ ਤਰੀਕੇ ਦੇ ਨਾਲ ਪਕੜ ਕੇ ਤੇ ਆਪਾਂ ਜਿਹੜਾ ਹੈਗਾ ਸੀਨ ਇੱਥੇ ਆਊਗੀ ਤੇ ਇੱਧਰ ਨੂੰ ਆਪਾਂ ਕਰਕੇ ਨੀਚੇ ਉਤਾਰ ਦੇਵਾਂਗੇ। ਹਾਂਜੀ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜੇ ਹੈਗੇ ਆ ਦੋਨੋਂ ਸਾਈਡਾਂ ਦੇ ਉੱਪਰ ਜਿਹੜੇ ਬਾਰਡਰ ਆਪਾਂ ਫੋਲਡ ਕਰਕੇ ਜਿਹੜੇ ਹੈਗੇ ਆ ਉੱਪਰ ਆਪਾਂ ਲਗਾ ਦਿੱਤੇ ਆ ਸੀਨ। ਇਸ ਤੋਂ ਬਾਅਦ ਜਿਹੜਾ ਹੈਗਾ ਸਾਈਡ ਵਾਲੀ ਜਿਹੜੀ ਹੈਗੀ ਆ ਬਾਰਡਰ, ਇਹਨੂੰ ਆਪਾਂ ਫੋਲਡ ਕਰਕੇ ਇਸ ਤੋਂ ਬਾਅਦ ਘੇਰੇ ਵਾਲਾ ਬਾਰਡਰ ਜਿਹੜਾ ਹੈਗਾ ਇਹਨੂੰ ਫੋਲਡ ਕਰਨਾ ਹੈਗਾ। ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਬਣ ਜਾਵੇਗਾ। ਇਦੋਂ ਬਾਅਦ ਜਿਹੜਾ ਹੈਗਾ ਆਪਾਂ ਉੱਪਰਲੀ ਸਾਈਡ ਤੇ ਜਿਹੜੀ ਹੈਗੀ ਆ ਫਿਨਿਸ਼ਿੰਗ ਵਾਲੀ ਸੀਨ ਜਿਹੜੀ ਲਗਾਵਾਂਗੇ। ਫਿਨਿਸ਼ਿੰਗ ਵਾਲੀ ਸੀਨ ਲੱਗ ਚੁੱਕੀ ਹੈ। ਹੁਣ ਆਪਾਂ ਕਰੀਜ਼ਾਂ ਜਿਹੜੀਆਂ ਬਣਾਈਆਂ ਸੀ, ਬਰਾਬਰ ਤੇ ਕੱਟ ਲਗਾਏ ਸੀ, ਉਹਨਾਂ ਦਾ ਤੁਸੀਂ ਫਾਇਦਾ ਦੇਖੋ ਕਿ ਕਿੰਨਾ ਹੋਇਆ। ਕਿਸੇ ਵੀ ਸਾਈਡ ਤੋਂ ਪਾਈਪਿੰਗ ਵੱਧ ਜਾਂ ਘੱਟ ਨਹੀਂ ਹੈਗੀ, ਬਿਲਕੁਲ ਫਿਨਿਸ਼ਿੰਗ ਦੇ ਨਾਲ ਲੱਗੀ ਹੈਗੀ ਆ। ਤੁਸੀਂ ਦੇਖ ਪਾ ਰਹੇ ਹੋਵੋਗੇ ਕੈਮਰੇ ਦੇ ਵਿੱਚ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਘੇਰਾ ਵੀ ਨਾਪਿਆ ਤੇ ਘੇਰਾ ਵੀ ਬਰਾਬਰ ਹੈ। ਇਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਨਾਪਦੇ ਹਾਂ, ਦੂਸਰੀ ਸਾਈਡ ਵੀ ਬਰਾਬਰ ਹੈ। ਸੋ ਇਹ ਤਰੀਕਾ ਜਿਹੜਾ ਹੈਗਾ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਹੈਗਾ। ਸੋ ਮੇਰੇ ਵੀਡੀਓ ਦੇ ਵਿੱਚ ਜੇ ਤੁਹਾਨੂੰ ਦੱਸਿਆ ਹੋਇਆ ਢੰਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ, ਤੇ ਤਰਪਾਈ ਕਰਕੇ ਆਪਣਾ ਪੀਸ ਹੋ ਜਾਊਗਾ ready. Please like, comment, share. Thank you.